ਪਿੰਡ ਪੰਜਢੇਰਾਂ ਕਲਾਂ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਦਿੰਦਿਆਂ ਪੀੜਤ ਮਨਵੀਰ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਪੰਜਢੇਰਾਂ ਕਲਾਂ ਨੇ ਆਪਣੇ ਬਿਆਨ ਦਿੰਦੇ ਹੋਏ ਪ੍ਰੈਸ ਨੂੰ ਜਾਣਕਾਰੀ ਦਿੱਤੀ ਕਿ ਮੈਂ ਮੋਟਰਸਾਈਕਲ ਰਿਪੇਅਰ ਕਰਵਾ ਕੇ ਵਾਪਸ ਪਿੰਡ ਰਈਆ ਪੰਜਢੇਰਾਂ ਦੀ ਚੱਕੀ ਕੋਲ ਪਹੁੰਚਿਆ, ਪਿੱਛੋਂ ਆਏ ਮੋਟਰਸਾਈਕਲ ਸਵਾਰ ਲਗਭਗ 6 ਅਣਪਛਾਤਿਆਂ ਵਿਅਕਤੀਆਂ ਵੱਲੋਂ ਮੇਰੇ ਉੱਤੇ ਹਮਲਾ ਕਰ ਦਿੱਤਾ ਤੇ ਸੱਟਾਂ ਮਾਰ ਕੇ ਦੌੜ ਗਏ ਤੇ ਪੀੜਤ ਪਰਿਵਾਰ ਵੱਲੋਂ ਸੂਚਨਾ ਸਰਪੰਚ ਨੂੰ ਦਿੱਤੀ ਗਈ ਤੇ ਸਰਪੰਚ ਸੁਰਿੰਦਰ ਸਿੰਘ ਨੇ ਮੁਕੇਰੀਆਂ ਥਾਣੇ ਫੋਨ ਕਰਕੇ ਹਮਲੇ ਬਾਰੇ ਸੂਚਿਤ ਕੀਤਾ ਗਿਆ ਤੇ ਜਾਣਕਾਰੀ ਦੇ ਮੁਤਾਬਕ ਪੀੜਤ ਨੂੰ ਹਸਪਤਾਲ ਮੁਕੇਰੀਆਂ ਜੇਰੇ ਇਲਾਜ ਲਈ ਭੇਜਿਆ ਗਿਆ ਤੇ ਪੀੜਤ ਦੇ ਬਿਆਨ ਲੈਂਦੇ ਹੋਏ ਜਾਂਚ ਅਧਿਕਾਰੀ ਗੁਰਵਿੰਦਰ ਸਿੰਘ ਨੇ ਆਖਿਆ ਕਿ ਪੀੜਤ ਦੇ ਬਿਆਨ ਲੈ ਲਏ ਹਨ ਤੇ ਬਿਆਨਾਂ ਦੇ ਆਧਾਰ ਤੇ ਜਾਂਚ ਪੜਤਾਲ ਕਰਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਦੋਸ਼ੀਆਂ ਖਿਲਾਫ ਕੀਤੀ ਜਾਵੇਗੀ।
ਹਾਂਜੀ।
ਸੱਟਾਂ ਲੱਗੀਆਂ, ਕੀ ਮਾਮਲਾ ਕੀ ਹੈ?
ਮਾਮਲਾ ਇੱਦਾਂ, ਨਾਮ ਮੇਰਾ ਮਨਵੀਰ ਸਿੰਘ, ਪਿੰਡ ਪੰਜਢੇਰਾਂ ਕਲਾਂ, ਸਨ of Avtar Singh. ਮੇਰਾ ਇੱਦਾਂ, ਮੈਂ ਨਹਿਰ ਤੋਂ ਆਪਣੇ ਪਿੰਡ ਵਾਲੀ ਤੋਂ ਵਾਪਸ ਜਾ ਰਿਹਾ ਸੀ। ਦੋ ਮੋਟਰਸਾਈਕਲ ਆਏ, ਅਣਪਛਾਤੇ ਬੰਦੇ ਸੀ, ਜਿਨ੍ਹਾਂ ਵਿੱਚੋਂ ਦੋ ਬੰਦਿਆਂ ਦਾ ਮੈਨੂੰ ਪਤਾ ਵਾ ਤੇ ਚਾਰਾਂ ਦਾ ਮੈਨੂੰ ਪਤਾ ਨਹੀਂ ਹੈਗਾ। ਤੇ ਉਹਨਾਂ ਨੇ ਆ ਕੇ ਪਿੱਛੇ ਹਥਿਆਰ ਨਾਲ ਮੇਰੇ ਵਾਰ ਕੀਤਾ, ਅਚਾਨਕ ਹੀ ਪਿੱਛੋਂ ਮਾਰਿਆ ਤੇ ਮਾਰ ਕੇ ਤੇ ਕੰਮ ਕਰਕੇ ਆਪਣਾ ਨਿਕਲ ਗਏ। ਉਸ ਤੋਂ ਬਾਅਦ ਮੈਂ ਹੁਣ ਇੱਥੇ ਸਰਕਾਰੀ ਹਸਪੀਟਲ ਆਇਆ, ਆ ਕੇ ਆਪਣਾ ਟਰੀਟਮੈਂਟ ਕਰਵਾਇਆ ਤੇ ਮੁਲਾਜ਼ਮ ਆਏ, ਉਹਨਾਂ ਨੇ FIR ਉਹਨਾਂ ਨੂੰ ਲਿਖਾ ਦਿੱਤੀ ਹੈ। ਤੇ
ਤੁਸੀਂ ਆਪਣੇ ਜੋ ਵੀ ਬਿਆਨ ਮੁਲਾਜ਼ਮ ਤੇ ਕੀ ਕਾਰਨ ਵਜ੍ਹਾ, ਕੀ ਰੰਜਿਸ਼ ਸੀ ਕੋਈ?
ਹਾਂਜੀ। ਰੰਜਿਸ਼ ਇੱਦਾਂ ਸੀ ਮੇਰੀ ਨਾ, ਮੇਰੇ ਪਿੰਡ ਕਿਸੇ ਕੁੜੀ ਨਾਲ ਗੱਲਬਾਤ ਸੀਗੀ। ਉਹ ਥੋੜ੍ਹੇ ਕੁ ਦਿਨ ਪਹਿਲਾਂ ਸਾਡਾ ਇੱਦਾਂ ਝਗੜਾ ਜਿਹਾ ਚੱਲਿਆ ਤੇ ਆਪਾਂ ਆਪਸ 'ਚ ਕੰਪਰੋਮਾਈਜ਼ ਹੋ ਗਿਆ ਮਹੀਨਾ ਇੱਕ ਪਹਿਲਾਂ। ਉਸ ਤੋਂ ਬਾਅਦ ਉਹਦੇ ਭਰਾ, ਉਹਦਾ ਮੁੰਡਾ ਤੇ ਮੈਨੂੰ ਧਮਕੀਆਂ ਧਮਕੀਆਂ ਦੇਣ ਲੱਗ ਪਏ। ਤੇ ਅੱਜ ਤੋਂ 2 ਦਿਨ ਪਹਿਲਾਂ ਉਹਨਾਂ ਨੇ ਧਮਕੀਆਂ ਦਿੱਤੀਆਂ, ਦੇ ਕੇ ਤੇ ਅੱਜ ਉਹਨਾਂ ਨੇ, ਮੈਂ ਆਂਦਾ ਪਿਆ ਸੀ ਨਹਿਰ ਤੋਂ ਤੇ ਲਿਆ ਕੇ ਉਹਨਾਂ ਪਿੱਛੇ ਦਾਤ ਮਾਰਿਆ ਮੇਰੇ। ਤੇ ਮੈਂ ਤਾਂ ਸਿਰਫ ਪ੍ਰਸ਼ਾਸਨ ਕੋਲ ਇਹੀ ਮੰਗ ਕਰਨਾ ਚਾਹੁੰਦਾ ਕਿ ਮੇਰਾ ਵਧੀਆ ਤੋਂ ਵਧੀਆ ਜੋ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ। ਠੀਕ ਹੈ ਜੀ, ਕਾਲ ਡਿਟੇਲਾਂ ਕਢਾਈਆਂ ਜਾਣ ਫੋਨ ਤੇ, ਜੇ ਮੇਰੀ ਗਲਤੀ ਮੈਨੂੰ ਦੱਸਿਆ ਜਾਵੇ, ਜੇ ਕੁੜੀ ਦੀਆਂ ਕਾਲ ਡਿਟੇਲਾਂ ਕਢਾਈਆਂ ਜਾਣ ਅੱਜ ਤੋਂ 6 ਮਹੀਨੇ ਪਹਿਲਾਂ ਦੀਆਂ।
ਮੇਰੀ ਜਾਣਕਾਰੀ ਮੁਤਾਬਕ ਤੁਹਾਡਾ ਇਸ ਮਾਮਲੇ ਨੂੰ ਲੈ ਕੇ ਪਿੱਛੇ ਕੁਝ ਫੈਸਲਾ ਹੋ ਚੁੱਕਿਆ ਸੀ ਪੰਚਾਇਤ ਦੇ ਵਿੱਚ।
ਹਾਂਜੀ, ਹੋ ਚੁੱਕਾ ਸੀ, ਬਿਲਕੁਲ ਹੋ ਚੁੱਕਾ ਸੀ ਜੀ। ਅੱਜ ਤੋਂ ਫੈਸਲਾ ਕਰਕੇ ਸਾਰਾ ਕੁਝ ਕੰਪਰੋ ਹੋ ਗਿਆ ਸੀ, ਠੀਕ ਹੈ। ਉਸ ਤੋਂ ਬਾਅਦ ਥੋੜ੍ਹੇ ਕੁ ਦਿਨ ਬਾਅਦ ਧਮਕੀਆਂ ਧਮਕੀਆਂ ਆਉਣ ਲੱਗ ਪਈਆਂ, ਮੈਨੂੰ ਥ੍ਰੈਟ ਕਰਨ ਲੱਗ ਪਏ ਵੀ ਇੱਦਾਂ ਕਰ ਦਿਆਂਗੇ, ਐਂ ਕਰ ਦਿਆਂਗੇ। ਤੇ ਮੈਂ ਕੰਮਕਾਰ 'ਚ ਬਿਜ਼ੀ ਸੀ, ਮੈਂ ਬਾਹਲਾ ਖਿਆਲ ਨਹੀਂ ਕੀਤਾ। ਸਵੇਰੇ ਵੀ ਮੈਂ ਖੇਤਾਂ 'ਚ ਵਾਪਸ ਜਾਂਦਾ ਪਿਆ ਸੀ ਤੇ ਸ਼ੈਲਰ ਦੇ ਕੋਲ ਦੋ ਜਣੇ ਸ਼ੈਲਰ ਦੇ ਕੋਲ ਖੜ੍ਹੇ ਸੀਗੇ, ਆਏ ਨੇ ਪਿੱਛੋਂ, ਮੈਂ ਹੋਰ ਆਪਣੇ ਧਿਆਨੇ ਤੁਰਿਆ, ਪਿੱਛੋਂ ਲਿਆ ਕੇ ਡਾਂਟ ਮਾਰਿਆ ਮੇਰੇ ਇੱਥੇ ਸਿਰ 'ਚ ਤੇ ਮੇਰੇ ਲੱਗੇ ਨੇ 7-8 ਟਾਂਕੇ, ਫੱਟ ਲਾਇਆ ਡੂੰਘਾ। ਤੇ ਬਾਕੀ ਹੁਣ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਜੋ ਬਣਦੀ ਕਾਰਵਾਈ ਉਹਨਾਂ 'ਤੇ ਕੀਤੀ ਜਾਵੇ ਔਰ ਉਹਨਾਂ ਦੇ ਫੋਨ ਡਿਟੇਲ ਐਰਾ ਵਗੈਰਾ ਸਾਰਾ ਕੁਛ ਕਢਾਇਆ ਜਾਵੇ।
ਕੀ ਨਾਮ ਆਪਣਾ ਜੀ?
ਹਾਂਜੀ, ਅੱਜ ਸਵੇਰੇ 11 ਵਜੇ ਮੇਰਾ ਨਾਮ ਅਵਤਾਰ ਸਿੰਘ, ਪਿੰਡ ਪੰਜਢੇਰਾਂ ਕਲਾਂ।
ਕੀ ਨਾਮ ਆਪਣਾ ਨਾਂ ਕੀ ਹੈ ਜੀ? ਪਿੰਡ? ਬੱਚੇ ਦੇ ਸੱਟ ਲੱਗੀ, ਮਾਰ ਕੁਟਾਈ ਹੋਈ ਹੈ, ਕੀ ਲੱਗਦਾ ਤੁਹਾਡਾ?
ਹਾਂਜੀ, ਮੁੰਡੇ ਮੇਰੇ ਦੇ ਸੱਟ ਮਾਰੀ ਹੈ, 6 ਬੰਦੇ ਸੀਗੇ। ਇਹ ਗਿਆ ਸੀ ਨਹਿਰ ਤੋਂ ਟੂਬ ਪਵਾਉਣ ਮੋਟਰਸਾਈਕਲ ਦੀ ਅਤੇ ਬਾਅਦ 'ਚ ਜਦੋਂ ਚੱਕੀ ਦੇ ਲਾਗੇ ਆਇਆ, ਇਹਨੂੰ ਉੱਥੇ ਛੇਆਂ ਬੰਦਿਆਂ ਨੇ ਘੇਰ ਲਿਆ ਅਤੇ ਕਾਫੀ ਸੱਟਾਂ ਲੱਗੀਆਂ ਉਹਦੇ। ਹਾਂਜੀ, ਅਸੀਂ ਪ੍ਰਸ਼ਾਸਨ ਨੂੰ ਇਹੀ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਕਿ ਕਿਸੇ ਨੇ ਕੀਤਾ ਕੋਈ ਅਣਪਛਾਤਾ?
ਨਹੀਂ, ਸ਼ੱਕ ਤਾਂ ਸਾਨੂੰ ਪੂਰਾ ਹੀ ਹੈ ਜੀ, ਸ਼ੱਕ ਵਾਲੀ ਤਾਂ ਨਾ ਗੱਲ ਹੀ ਕੋਈ ਨਹੀਂ ਜੀ, ਬਿਲਕੁਲ ਸ਼ੱਕ ਸਾਨੂੰ ਪੂਰਾ।
ਪੂਰਾ ਪ੍ਰੂਫ
ਹਾਂ, ਬਿਲਕੁਲ ਪੂਰਾ ਸ਼ੱਕ ਆ ਸਾਨੂੰ।
ਹਾਂਜੀ।
ਹਾਂ, ਉਹ ਮੁੰਡੇ ਨੇ ਸਾਰਾ ਦੱਸ ਦਿੱਤਾ, ਜਿਹੜਾ ਬੰਦੇ ਪਛਾਣੇ ਵੀ ਹੈਗੇ ਵਿੱਚ। ਅਤੇ ਹੁਣ ਦੇਖੋ ਕੀ ਪੁਲਿਸ ਕਾਰਵਾਈ ਕਰਦੀ। ਠੀਕ ਆ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਾਹੀ ਤੇ ਕਹਿਣਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਹਾਂਜੀ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਆਪਣਾ ਜੀ?
ਮੈਂ ਸਰਪੰਚ ਸੁਰਿੰਦਰ ਸਿੰਘ। ਤਕਰੀਬਨ 10:45 ਵਜੇ ਮੈਨੂੰ ਸੰਨੀ ਦੇ ਡੈਡੀ ਦਾ ਫੋਨ ਆਇਆ। ਮੈਂ ਆਪਣੇ ਖੇਤਾਂ 'ਚ ਸੀ। ਮੈਨੂੰ ਕਹਿਣ ਲੱਗੇ ਵੀ ਸਾਡੇ ਸੰਨੀ ਦੇ ਨਾ ਕਿਸੇ ਨੇ ਬੰਦੇ ਅਣਪਛਾਤੇ 6 ਬੰਦੇ ਪੈ ਗਏ ਉਹਨਾਂ ਨੂੰ। ਤੇ ਮੈਂ ਕਿਹਾ ਕਿੱਥੇ? ਕਹਿੰਦੇ ਜਿਹੜਾ ਰਈਏ ਵਾਲਾ ਮੋੜ ਏ, ਜਿਹੜਾ ਉਹਨਾਂ ਦਾ ਸਾਡੇ ਉਹ ਲਾਗੇ ਚੱਕੀ ਦੇ ਲਾਗੇ ਘਰ ਏ, ਉਹਦੇ ਲਾਗੇ ਕਹਿੰਦੇ ਵੀ ਬੰਦੇ ਪੈ ਗਏ ਨੇ। ਜਦੋਂ ਮੈਂ ਭੱਜ ਕੇ ਉਹਨਾਂ ਦੇ ਘਰ ਗਿਆ, ਮੈਂ ਕਿਹਾ ਹੁਣ ਸੰਨੀ ਕਿੱਥੇ? ਕਹਿੰਦੇ ਸੰਨੀ ਨੂੰ ਅਸੀਂ ਘਰ ਲੈ ਆਂਦਾ। ਜਦੋਂ ਮੈਂ ਇਹਨਾਂ ਦੇ ਘਰ ਗਿਆ ਤੇ ਸੰਨੀ ਬਹੁਤ ਖੂਨ ਨਾਲ ਲੱਥਪੱਥ ਹੋਇਆ ਸੀ। ਤੇ ਫਿਰ ਮੈਂ SHO ਸਾਹਿਬ ਨੂੰ ਰਿਪੋਰਟ ਦਿੱਤੀ। ਮੈਂ ਕਿਹਾ ਸਰ ਵੀ ਬੰਦੇ ਇੱਦਾਂ ਅਣਪਛਾਤੇ ਪੈ ਗਏ ਨੇ ਤੇ ਹੁਣ ਦੱਸੋ ਅਗਲੀ ਕਾਰਵਾਈ। ਕਹਿੰਦੇ ਤੁਸੀਂ, SHO ਸਾਹਿਬ ਨੇ ਕਿਹਾ ਵੀ ਤੁਸੀਂ ਜਿਹੜਾ ਬੰਦੇ ਨੂੰ ਐਡਮਿਟ ਕਰਾਓ ਤੇ ਅਸੀਂ ਉਹਦੀ ਕੈਮਰੇ ਵਗੈਰਾ ਚੈੱਕ ਕਰਕੇ ਤੇ ਅਸੀਂ ਕਾਰਵਾਈ ਕਰਦੇ ਹਾਂ। ਤੇ ਹੁਣ ਇਹਨਾਂ ਨੇ ਇਹਨਾਂ ਦੇ ਬਿਆਨ ਵੀ ਲਏ ਨੇ ਤੇ ਮੈਂ ਪ੍ਰਸ਼ਾਸਨ ਅੱਗੇ, SHO ਅੱਗੇ, ਪੁਲਿਸ ਅੱਗੇ ਇਹੋ ਬੇਨਤੀ ਕਰਦਾ ਵੀ ਮੁੰਡੇ ਨੂੰ ਜਿਹੜਾ ਵੱਧ ਤੋਂ ਨਿਆਂ ਦਵਾਇਆ ਜਾਵੇ।
ਜੋ ਮਾਮਲਾ ਲੜਾਈ ਝਗੜਾ ਹੋਇਆ ਸੀਗਾ, ਕੀ ਮਾਮਲਾ ਸੀ?
ਇਹ ਜੀ ਇੱਕ ਮੈਡੀਕਲ ਆਇਆ ਸੀ ਆਪਾਂ ਨੂੰ ਸਿਵਲ ਹਸਪਤਾਲ ਮੁਕੇਰੀਆਂ ਤੋਂ, ਮਨਵੀਰ ਸਿੰਘ ਪੁੱਤਰ ਸ੍ਰੀ ਅਵਤਾਰ ਸਿੰਘ। ਇਹਨਾਂ ਨੇ ਕੋਈ ਲੜਾਈ ਝਗੜਾ ਪਿੰਡ ਵਿੱਚ ਰੰਜਿਸ਼ ਪਹਿਲਾਂ ਸੀ, ਉਸ ਤਹਿਤ ਕੋਈ ਲੜਾਈ ਝਗੜਾ ਹੋਇਆ ਜਿਸ ਨਾਲ ਇਸ ਦੇ ਸੱਟਾਂ ਲੱਗੀਆਂ। ਮੈਡੀਕਲ ਦੇ ਬਿਹਾਫ ਤੇ ਆਪਾਂ ਇਹਨਾਂ ਦੀ ਸਟੇਟਮੈਂਟ ਲੈ ਲਈਏ, ਜੋ ਬਣਦੀ ਕਾਰਵਾਈ ਹੈ ਉਸ ਮੈਡੀਕਲ ਦੇ ਮੁਤਾਬਕ ਕੀਤੀ ਜਾਵੇ।